ਜਿੱਥੇ ਸੂਬੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ, ਇਹਨਾਂ ਬਦਮਾਸ਼ਾਂ ਦੇ ਹੌਸਲੇ ਬੁਲੰਦ ਦੇਖਣ ਨੂੰ ਮਿਲਦੇ ਨੇ, ਉੱਥੇ ਹੀ ਪੰਜਾਬ ਪੁਲਿਸ ਵੀ ਆਪਣੀ ਸੇਵਾ ਨਿਭਾਉਣ ਵਿੱਚ ਪਿੱਛੇ ਨਹੀਂ ਰਹਿ ਰਹੀ। ਪੰਜਾਬ ਪੁਲਿਸ ਬੜੀ ਤਨਦੇਹੀ ਨਾਲ, ਬੜੀ ਮਿਹਨਤ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਇੱਕ ਤਾਜ਼ਾ ਮਾਮਲਾ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਜੋ ਲੁੱਟ ਦੀ ਵਾਰਦਾਤ ਹੋਈ ਸੀ ਅਤੇ ਪੁਲਿਸ ਨੇ ਮਹਿਜ਼ ਅਠਤਾਲੀ ਘੰਟਿਆਂ ਵਿੱਚ ਪੂਰੀ ਗੁੱਥੀ ਸੁਲਝਾ ਕੇ ਜੋ ਇਸ ਗੈਂਗ ਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਜੰਡਿਆਲਾ ਗੁਰੂ ਦੇ ਇੱਕ ਹੈਲੋ ਫੂਡ ਰੈਸਟੋਰੈਂਟ ਤੋਂ ਇਸ ਗੈਂਗ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਪਿਸਤੌਲ ਦੀ ਨੋਕ ਤੇ ਬੱਤੀ ਹਜ਼ਾਰ ਰੁਪਏ ਕੈਸ਼ ਅਤੇ ਦੋ ਤਿੰਨ ਮੋਬਾਈਲ ਫੋਨ ਖੋਹ ਕੇ ਉੱਥੋਂ ਫਰਾਰ ਹੋ ਗਏ ਸੀ। ਪੁਲਿਸ ਨੂੰ ਸੂਚਨਾ ਮਿਲਦੇ ਹੀ ਪੁਲਿਸ ਤੁਰੰਤ ਐਕਸ਼ਨ ਵਿੱਚ ਆ ਜਾਂਦੀ ਹੈ। ਸ਼ਹਿਰ ਦੇ ਸੀਸੀਟੀਵੀ ਕੈਮਰੇ ਜੋ ਖੰਗਾਲੇ ਜਾਂਦੇ ਆ ਅਤੇ ਬਹੁਤ ਘੱਟ ਸਮੇਂ ਵਿੱਚ ਪੁਲਿਸ ਇਸ ਗੈਂਗ ਨੂੰ ਕਾਬੂ ਕਰ ਲੈਂਦੀ ਆ। ਕਾਬੂ ਕਰਨ ਤੋਂ ਬਾਅਦ ਪੁੱਛਗਿੱਛ ਦੌਰਾਨ ਇਹ ਪਤਾ ਲੱਗਦਾ ਹੈ ਕਿ ਜੋ ਇਹ ਲੁੱਟ ਦੀ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਉੱਥੇ ਹੀ ਕੰਮ ਕਰ ਰਹੇ ਜੋ ਉੱਥੇ ਕਰਿੰਦੇ ਹੁੰਦੇ, ਜੋ ਕਾਮੇ ਹੁੰਦੇ, ਉਹਨਾਂ ਦੇ ਹੀ ਚਾਚੇ ਤਾਏ ਦੇ ਲੜਕੇ ਸੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਫਿਲਹਾਲ ਪੁਲਿਸ ਨੇ ਇਸ ਗੈਂਗ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਇੱਥੇ ਪੰਜਾਬ ਪੁਲਿਸ ਦੇ ਇਸ ਰੈਪਿਡ ਐਕਸ਼ਨ ਨੂੰ ਸਲਾਹੁਣਾ ਜ਼ਰੂਰ ਬਣਦਾ ਹੈ।
ਇਹਦੇ ਵਿੱਚ ਹੀ ਉੱਨੀ ਤਰੀਕ ਨੂੰ ਰਾਤ ਨੂੰ ਦਸ ਵਜੇ ਹੈਲੋ ਫੂਡ ਆ ਇੱਥੇ ਰੈਸਟੋਰੈਂਟ, ਉਹਦੇ ਵਿੱਚ ਤਿੰਨ ਮੁੰਡਿਆਂ ਨੇ ਅ, ਮੋਟਰਸਾਈਕਲ ਤੇ ਆਏ ਤੇ ਬੱਤੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਗਨ ਪੁਆਇੰਟ ਤੇ। ਤੇ ਉਸੇ ਟਾਈਮ ਤੋਂ ਹੀ ਸਾਡੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਮੁਤਾਬਕ ਡੀਐਸਪੀ ਸਾਹਿਬ ਤੇ ਹੋਰ ਸਾਡੀਆਂ ਟੀਮਾਂ ਲੱਗੀਆਂ ਜੀ। ਸੀਸੀਟੀਵੀ ਕੈਮਰੇ ਦੇਖੇ, ਟੈਕਨੀਕਲ ਤਰੀਕੇ ਨਾਲ ਦੇਖਿਆ ਜੀ। ਉਹਦੇ ਵਿੱਚ ਜਿਹੜੇ ਹੈਲੋ ਫੂਡ ਵਾਲੇ ਦੋ ਵਰਕਰ ਨੇ, ਇੱਕ ਤਾਂ ਹੈਗਾ ਜੀ ਅਜੇ ਅਜੇਪਾਲ ਸਿੰਘ ਅਜੇ ਤੇ ਦੂਸਰਾ ਪਰਮਜੀਤ ਸਿੰਘ ਪਰਮ ਸੀ। ਉਹ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਆ। ਉਹਨਾਂ ਨੇ ਹੀ ਆਪਣੇ ਚਾਚੇ ਤਾਏ ਦੇ ਪੁੱਤ ਭਰਾਵਾਂ ਨੂੰ ਕਹਿ ਕੇ ਵਾਰਦਾਤ ਕਰਾਈ ਆ ਤੇ ਜਿਹਦੇ ਵਿੱਚ ਅੱਗੇ ਫੜੇ ਗਏ ਨੇ ਅਜੇਪਾਲ ਤੇ ਪਰਮਜੀਤ ਫੜੇ ਗਏ ਨੇ। ਉਦੋਂ ਉਦੋਂ ਅੱਗੇ ਇਹਨਾਂ ਦੇ ਚਾਚੇ ਤਾਏ ਦੇ ਪੁੱਤ ਭਰਾ ਸ਼ਰਨਜੀਤ ਸ਼ਨੀ ਤੇ ਅ, ਰਾਣਾ ਮਨਪ੍ਰੀਤ, ਇਹ ਅਰੈਸਟ ਹੋ ਚੁੱਕੇ ਆ। ਦੋ ਇਹਨਾਂ ਕੋਲ ਪਿਸਟਲ ਬਰਾਮਦ ਹੋਇਆ ਤੇ ਕੈਸ਼ ਵੀ ਬਰਾਮਦ ਹੋਇਆ ਜੀ। ਇੱਕ ਹਾਲੇ ਭਗੌੜਾ ਵਾ ਜੀ, ਉਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ। ਇਹ ਸਾਡਾ ਇਹ ਕੇਸ ਜਿਹੜਾ ਹੈ ਕਰੀਬ ਅਸੀਂ ਅ, ਅਠਤਾਲੀ ਕੁ ਘੰਟੇ ਦੇ ਵਿੱਚ ਹੀ ਟਰੇਸ ਕਰ ਲਿਆ ਜੀ ਤੇ ਚਾਰ ਦੋਸ਼ੀ ਫੜੇ ਜਾ ਚੁੱਕੇ ਆ। ਜਿਹੜਾ ਇੱਕ ਰਹਿੰਦਾ ਉਹ ਵੀ ਜਲਦ ਫੜੇ ਫੜਿਆ ਜਾਊਗਾ ਤੇ ਸਾਡੀ ਜੰਡਿਆਲੇ ਸ਼ਹਿਰ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਹੋਊਗੀ ਪੁਲਿਸ ਵੱਲੋਂ। ਕੋਈ ਚੋਰ ਉਚੱਕਾ ਜਾਂ ਅਜਿਹਾ ਬੰਦਾ ਬਖਸ਼ਿਆ ਨਹੀਂ ਜਾਊਗਾ।
ਆ ਪਿਸਟਲ ਜਿਹੜੇ ਆ ਇਹਨਾਂ ਕੋਲੋਂ ਕਿੱਥੋਂ ਆਏ ਤੇ ਅਹ, ਕਿਵੇਂ ਇਹਨਾਂ ਦੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਤੇ ਉਹ ਦੇਖ ਰਹੇ ਹਾਲੇ ਵੀ ਕਿੱਥੋਂ ਲੈ ਕੇ ਆਏ, ਕੀ ਹੋਇਆ, ਤੇ ਉਹਨੂੰ ਥੋਰਲੀ ਸਾਰਾ ਜਾਂਚਿਆ ਜਾਊਗਾ। ਤੇ ਇਹ ਆ ਬੰਦੇ ਅਰੈਸਟ ਨੇ ਜੀ ਤੇ ਹੋਰ ਵੀ ਅਸੀਂ ਇਹਨਾਂ ਨੂੰ ਡੀਪਲੀ ਦੇਖਾਂਗੇ ਵੀ ਕਿੱਥੇ ਕਿੱਥੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ, ਉਹਦੇ ਬਾਰੇ ਵੀ ਰਿਮਾਂਡ ਲੈ ਕੇ ਦੇਖਾਂਗੇ।
ਵੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਜਿਹੜੀ ਆ ਸੱਟ ਵੀ ਲੱਗੀ ਹੋਈ ਹੈ, ਲੱਤ ਦੇ ਉੱਪਰ ਸੱਟ ਲੱਗੀ, ਉਹ ਕੀ ਕਾਰਨ ਕੀ ਹੈਗਾ ਸੱਟ ਲੱਗਣ ਦਾ?
ਸਾਡੀਆਂ ਪੁਲਿਸ ਟੀਮਾਂ ਅਹ, ਜਦੋਂ ਇਹਨਾਂ ਦੀ ਅਰੈਸਟ ਲਈ ਨਿਕਲੀਆਂ ਤੇ ਅਹ, ਬਾਕੀ ਤੇ ਫੜੇ ਗਏ। ਇੱਕ ਜਿਹੜਾ ਹੈਗਾ ਸੀਗਾ, ਉਹਨੇ ਆਪਣੇ ਘਰ ਤੋਂ ਅਹ, ਭੱਜਣ ਦੀ ਕੋਸ਼ਿਸ਼ ਕੀਤੀ, ਕੋਠੇ ਤੋਂ ਅਹ, ਛ- ਛੱਤ ਤੋਂ ਛਾਲ ਮਾਰੀ ਤੇ ਉਹਦੀ ਉਹ ਲੱਤ ਜਿਹੜੀ ਉਹ ਫ੍ਰੈਕਚਰ ਹੋਈ ਆ, ਟੁੱਟੀ ਆ। ਫਿਲਹਾਲ ਫਸਟ ਏਡ ਦੇ ਕੇ ਜੋ ਮੈਡੀਕਲ ਸਹੂਲਤ ਸਾਡਾ ਫਰਜ਼ ਬਣਦਾ ਜੀ, ਉਹ ਦਿੱਤੀ ਆ ਉਹਨੂੰ ਤੇ ਅੱਗੇ ਡਿਊਰਿੰਗ ਰਿਮਾਂਡ ਅਗਲੀ ਪੁੱਛਗਿੱਛ ਕੀਤੀ ਜਾਵੇ।